ਬੜਾ ਢੱਟਾ ਸੀ ਪਲਿਆ ਹੋਇਆ, ਤੀਜੇ ਪਾਰੇ 'ਚ ਕੁਰਾਨ ਦੇ ਆਉਂਦੀ ਗੱਲ, ਉਹਨੂੰ ਆ ਕੇ ਮੁਹੰਮਦ ਸਾਹਿਬ ਨੇ ਕਿਹਾ ਖੁਦਾ ਦੇ ਨਾਂ ਤੇ ਕੁਰਬਾਨ ਕਰ ਦਿਓ ਰੱਬ ਨੂੰ, ਰੱਬ ਦੇ ਥਾਂ ਇਹਨੂੰ ਕਿਉਂ ਪੂਜਦੇ ਹੈ? ਉਹਦੇ ਮੁਸਲਮਾਨ ਗਊ ਕੁਰਬਾਨ ਕਰਨ ਲੱਗ ਗਏ।
ਧੁਰ ਕੀ ਬਾਣੀ ਆਈ।
ਇਹ ਸਾਧ ਸੰਗਤ ਜੀ ਧੁਰ ਕੀ ਆਦਿ ਪਰਮੇਸ਼ਰ ਦੀ ਧੁਰੋਂ ਜੋ ਆਦਿ ਰੂਪ ਬ੍ਰਹਮ ਹੈ ਉਸ ਦੀ ਪ੍ਰਾਪਤੀ ਵਾਲੀ ਬਾਣੀ ਆਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਦੁਨੀਆ ਵਿੱਚ ਬਾਣੀਆਂ ਚਾਰ ਪ੍ਰਕਾਰ ਦੀਆਂ ਪਿੰਡ ਦੀਆਂ ਮੰਨੀਆਂ, ਚਾਰ ਪ੍ਰਕਾਰ ਦੀਆਂ ਬ੍ਰਹਮੰਡ ਦੀਆਂ ਮੰਨੀਆਂ। ਪਿੰਡ ਦੀਆਂ ਬਾਣੀਆਂ ਸਾਧ ਸੰਗਤ ਜੀ ਪਰਾ ਹੈ ਜਿਹੜੀ ਨਾਭੀ ਵਿੱਚ ਹੈ, ਅਤੇ ਪਸੰਤੀ ਹੈ ਜਿਹੜੀ ਹਿਰਦੇ ਵਿੱਚ ਹੈ, ਅਤੇ ਮੱਧਮ ਹੈ ਕੰਠ ਵਿੱਚ, ਤੇ ਬੈਖਰੀ ਹੈ ਜਿਹੜੀ ਜ਼ਬਾਨ ਨਾਲ ਬੋਲੀ ਦੀ ਹੈ। ਇਹ ਚਾਰ ਪ੍ਰਕਾਰ ਦੀਆਂ ਬਾਣੀਆਂ ਸਰੀਰ ਵਿੱਚ ਹਨਗੀਆਂ, ਅਤੇ ਇਸੇ ਪ੍ਰਕਾਰ ਬ੍ਰਹਮੰਡ ਵਿੱਚ ਵੀ ਬਾਣੀਆਂ ਹਨਗੀਆਂ ਚਾਰ ਪ੍ਰਕਾਰ ਦੀਆਂ। ਇੱਕ ਤਾਂਤਿਕ ਬਾਣੀ ਹੈ, ਤੱਤਾਂ ਦੇ ਖੜਕਾ, ਜਿਵੇਂ ਪਾਣੀ ਚੋਂ ਚਿਰਲ ਚਿਰ ਨਿਕਲਦਾ, ਅੱਗ ਚੋਂ ਭੜ ਭੜ ਸ਼ਬਦ ਨਿਕਲਦਾ, ਧਰਤੀ ਚੋਂ ਟਕ ਟਕ ਸ਼ਬਦ ਨਿਕਲਦਾ ਜਦੋਂ ਪੱਟੀਏ। ਇਹ ਪੌਣ ਵਿੱਚੋਂ ਸਾਂ ਸਾਂ ਦਾ ਸ਼ਬਦ ਹੈ, ਆਕਾਸ਼ ਵਿੱਚੋਂ ਜਿਵੇਂ ਟਿਕੀ ਕੁਦਰਤ ਵਿੱਚ ਸਰਨਾਟੇ ਪੈਂਦੇ ਆ, ਇਹ ਆਵਾਜ਼ਾਂ ਹਨਗੀਆਂ। ਇਹ ਹੈ ਤਾਂਤਿਕ ਬਾਣੀ, ਤੱਤਾਂ ਦੀ ਆਵਾਜ਼। ਅਤੇ ਇਸੇ ਪ੍ਰਕਾਰ ਮਹੀ ਤਤਕ ਬਾਣੀ, ਮਹਿ ਤਤਕ ਬਾਣੀ ਉਹ ਹੈ ਜਿਹੜਾ ਕਿਸੇ ਨੂੰ ਇਲਹਾਮ ਹੋਣਾ ਕਿ ਫਲਾਣੇ ਵਕਤ ਆਹ ਗੱਲ ਹੋਵੇਗੀ, ਭਵਿੱਖ ਦੀਆਂ ਗੱਲਾਂ ਸੁੱਝਣੀਆਂ, ਇਹ ਮਹੀ ਤਤਕ ਬਾਣੀ। ਇਹ ਬਾਣੀ ਸਾਰਿਆਂ ਤੋਂ ਨਿਆਰੀ ਹੈ। ਧੁਰ ਕੀ ਧੁਰ ਜੋ ਆਦਿ ਰੂਪ ਹੈ ਸਾਰਿਆਂ ਦਾ, ਸਾਰਿਆਂ ਦਾ ਮੁੱਢ ਰੂਪ ਜੋ ਪਰਮੇਸ਼ਵਰ ਹੈ, ਉਹਦੀ ਪ੍ਰਾਇ ਵਿੱਚ 80,000 ਸੁਰਤੀ ਜਿਵੇਂ ਵੇਦ 'ਚ ਕਰਮ ਕਾਂਡ ਕਹਿੰਦੀ ਇਉਂ ਨਹੀਂ ਹੈ। ਇਹਦੇ 'ਚ 16,000 ਜਿਵੇਂ ਉਪਾਸਨਾ ਨੂੰ ਕਹਿੰਦੀ ਇਉਂ ਨਹੀਂ ਬਾਣੀ, 4000 ਜਿਵੇਂ ਵੇਦਾਂਤ ਦੇ ਵਾਕਾਂ ਨੂੰ ਕਹਿੰਦੀ, ਇਸ ਪ੍ਰਕਾਰ ਨਹੀਂ ਇਹ ਬਾਣੀ। ਇਹ ਆਦਿ ਰੂਪ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬਾਣੀ ਹੈ। ਇਸ ਵਿੱਚ ਸਤ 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 ਨਾਨਕ ਕਹਿਆ, ਆਪਣੇ ਹਿਰਦੇ ਦੇਖ ਸਮਾਲੇ। ਧੁਰ ਰੂਪ ਜੋ ਪਰਮੇਸ਼ਰ ਸਾਰਿਆਂ ਦਾ ਆਧਾਰ ਰੂਪ ਹੈ, ਆਸਰਾ ਰੂਪ ਹੈ, ਉਹਦੀ ਪ੍ਰਾਪਤੀ ਵਾਲੀ ਇਹ ਬਾਣੀ ਹੈ। ਜਾਤ ਆਜ਼ਾਦ ਜਪੇ ਜਨ ਕੋਏ, ਜੋ ਜਾਪੇ ਤਾਂ ਕੀ ਗਤ ਹੋਏ। ਜਿਹੜੀਆਂ ਵੇਦਾਂ ਦੀਆਂ ਬਾਣੀਆਂ ਹਨ, ਉਹਦੇ 'ਚ ਬ੍ਰਾਹਮਣ ਹੀ ਪੜ੍ਹ ਸਕਦਾ ਸੀ, ਛਤਰੀ ਸੁਣ ਸਕਦਾ ਸੀ, ਬੈਸ ਵੀ ਸੁਣ ਸਕਦਾ ਸੀ, ਅਤੇ ਉਪਦੇਸ਼ ਨਹੀਂ ਸੀ ਕਿ ਸੂਦਰ ਨਹੀਂ ਸੁਣ ਸਕਦਾ। ਮਨੂ Simran ਲਿਖਿਆ, ਜੇ ਕੋਈ ਸੁਣ ਲੇ ਸੂਦਰ ਉਹਦੇ ਕੰਨਾਂ 'ਚ ਛਿੱਕਾ ਪਾ ਕੇ ਢਾਲ ਦਿਓ, ਜੇ ਸੂਦਰ ਉਪਦੇਸ਼ ਦੇ ਦੇਵੇ ਤਾਂ ਉਹਦੀ ਜ਼ਬਾਨ ਕੱਟ ਦਿਓ, ਇੰਨਾ ਡੰਡ ਸੀ। ਹਜ਼ੂਰ ਨੇ ਅੰਮ੍ਰਿਤ ਰੂਪ ਬਾਣੀ ਉਹ ਕਿਹਾ, ਜਾਤ ਆਜ਼ਾਦ ਜਪੇ ਜਨ ਕੋਏ, ਜੋ ਜਾਪੇ ਤਿਸ ਕੀ ਗਤ ਹੋਏ। ਸਾਰਿਆਂ ਦੀ ਕਲਿਆਣ ਕਰਨ ਵਾਲੀ ਇਹ ਧੁਰ ਕੀ ਬਾਣੀ ਹੈ ਮੁੱਢ ਰੂਪ ਦੀ। ਜਿਵੇਂ ਸਾਰਿਆਂ ਦੇ ਪੌਣ ਸਾਹ ਰੂਪ ਬਣੀ ਹੋਈ ਹੈ, ਜਿਵੇਂ ਪਾਣੀ ਸਾਰਿਆਂ ਤੇ ਲਾਉਣ ਵਾਲਾ ਹੈ, ਇਸੇ ਪ੍ਰਕਾਰ ਮਹਾਰਾਜ ਦੀ ਬਾਣੀ ਮੁਕਤ ਕਰਨ ਵਾਲੀ ਹੈ, ਸਾਰਿਆਂ ਨੂੰ ਜੋੜਨ ਵਾਸਤੇ ਬਾਣੀ ਹੈ ਇਹ। ਇਹ ਧੁਰ ਕੀ ਆਦਿ ਰੂਪ ਪਰਮੇਸ਼ਰ ਦੀ ਇਹ ਬਾਣੀ ਆਈ ਹੈ।
ਤਿਨ ਸਗਲੀ ਚਿੰਤ ਮਿਟਾਈ।
ਉਹਦੇ ਵਿੱਚ ਤਾਂ ਸਾਧ ਸੰਗਤ ਜੀ ਫਿਕਰ ਬਣੇ ਰਹਿੰਦੇ ਆ। ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ। ਵੇਦਾਂ ਨੂੰ ਪੜ੍ਹੋ, ਉਹਦੇ ਵਿੱਚ ਕਈ ਕਰਮ ਇਹੋ ਜਿਹੇ ਹਨਗੇ ਜਿਹੜੇ ਵਿਧੀ ਰੂਪ ਹਨਗੇ, ਦੂਜੇ ਵਕਤ ਨਿਖੇਧ ਰੂਪ ਦੱਸੇ ਹੋਏ ਹੈ। ਕਿਤੇ ਉਪਾਸਨਾ ਵਿਧੀ ਰੂਪ ਹੈ, ਕਿਤੇ ਉਪਾਸਨਾ ਨਿਖੇਧ ਰੂਪ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਚਿੰਤਾ ਬਣੀਆਂ ਰਹਿੰਦੀਆਂ ਜਗਿਆਸੂਆਂ ਨੂੰ। ਅਤੇ ਇਸੇ ਪ੍ਰਕਾਰ ਕਿਤੇ ਕੁਰਾਨ 'ਚ ਲਿਖਿਆ ਹੋਇਆ ਜਿਹੜਾ ਕਿਸੇ ਦੀ ਅੱਖ ਕੱਟਦਾ ਹੈ ਉਹਨੂੰ ਅੱਖ ਦੇਣੀ ਪੈਂਦੀ, ਜਿਹੜਾ ਕਿਸੇ ਦਾ ਕੰਨ ਕੱਟਦਾ ਕੰਨ ਦੇਣਾ ਪੈਂਦਾ। ਤੇ ਕਿਤੇ ਲਿਖਿਆ ਹੈ ਕਿ ਕੁਰਬਾਨੀ ਦਿਓ। ਇੱਕ ਵੇਖ ਕਰਕੇ ਬੜਾ ਢੱਟਾ ਸੀ ਪਲਿਆ ਹੋਇਆ, ਤੀਜੇ ਪਾਰੇ 'ਚ ਕੁਰਾਨ ਦੇ ਆਉਂਦੀ ਗੱਲ, ਉਹਨੂੰ ਆ ਕੇ ਮੁਹੰਮਦ ਸਾਹਿਬ ਨੇ ਕਿਹਾ ਖੁਦਾ ਦੇ ਨਾਂ 'ਤੇ ਕੁਰਬਾਨ ਕਰ ਦਿਓ ਰੱਬ ਨੂੰ, ਰੱਬ ਦੇ ਥਾਂ ਇਹਨੂੰ ਕਿਉਂ ਪੂਜਦੇ ਹੈ? ਉਹਦੇ ਮੁਸਲਮਾਨ ਗਊ ਕੁਰਬਾਨ ਕਰਨ ਲੱਗ ਗਏ। ਇਸ ਪ੍ਰਕਾਰ ਰਹੋ ਵਿਚਾਰ ਸਾਧ ਸੰਗਤ ਜੀ, ਇਹੀਆਂ ਜਿਹੀਆਂ ਗੱਲਾਂ ਹੁੰਦੀਆਂ। ਕਿਤੇ ਦਾ ਕੰਨ ਦੇ ਵੱਟੇ ਕੰਨ ਦੇਣਾ ਪੈਂਦਾ, ਅੱਖ ਦੇ ਵੱਟੇ ਅੱਖ ਦੇਣੀ ਪੈਂਦੀ ਹੈ। ਤੇ ਨਾਲੇ ਕਹਿੰਦਾ ਲਾ ਇਲਾਹਾ ਇੱਲੱਲਾਹ, ਸਿਵਾ ਅੱਲਾ ਤੋਂ ਹੋਰ ਨਹੀਂ ਕੋਈ। ਤੇ ਫੇਰ ਕਹਿੰਦਾ ਮੁਹੰਮਦ ਰਸੂਲ ਅੱਲਾ, ਮੁਹੰਮਦ ਰਸੂਲ ਭੇਜਿਆ ਹੋਇਆ ਅੱਲਾ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਚਿੰਤਾ ਬਣੀਆਂ ਰਹਿੰਦੀਆਂ ਹਨਗੀਆਂ। ਸੋ ਇਹ Gurbani ਜਿਹੜੀ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾ ਨੂੰ ਮੇਟਣ ਵਾਲੀ ਹੈ। ਜੇ ਇਉਂ ਕਹਿੰਦੇ ਏਕਮੇਵਾ ਅਦੁਤੀ ਬ੍ਰਹਮ, ਤੇ ਫਿਰ ਅਧਿਕਾਰ ਕਿਉਂ ਨਹੀਂ ਸਭ ਨੂੰ? ਸਭ ਵਾਸਤੇ ਅਧਿਕਾਰ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ Gurbani ਹੈ ਜਿਹੜੀ ਸਾਰੀਆਂ ਚਿੰਤਾ ਨੂੰ, ਆਈ ਹੋਈ ਵਿਪਤਾ ਨੂੰ ਮੇਟਣ ਨੂੰ ਸਮਰੱਥ ਹੈ। ਕਾਲ ਦੀ ਵਿਪਤਾ ਨੂੰ, ਭਰਮ ਦੀ ਵਿਪਤਾ ਨੂੰ, ਜਨਮ ਦੀ ਵਿਪਤਾ ਨੂੰ, ਸਾਰੀਆਂ ਜਨਮ ਬਾਲ ਜਵਾਨੀ ਬਿਰਧ ਅਵਸਥਾ ਦੀਆਂ ਸਾਰੀਆਂ ਚਿੰਤਾ ਨੂੰ ਮੇਟ ਦਿੱਤਾ ਹੈ। ਐਸੀ ਅੰਮ੍ਰਿਤ ਰੂਪ ਬਾਣੀ ਧੁਰੋਂ ਆਪ ਚੋਂ ਆਈ ਹੈ।